ਹੈ। ਮੈਂ ਇੱਕ ਛੋਟਾ ਜਿਹਾ ਪ੍ਰਮਾਣ ਦੇ ਦਿੰਦਾ ਹੈ ਇੱਥੇ ਵੀ ਬ੍ਰਹਮ ਗਿਆਨੀ ਕੀ ਮਿਤ ਕੌਣ ਬਖਾਨੇ। ਜਿਸ ਤਰ੍ਹਾਂ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਨੂੰ ਸਮੇਂ ਦੀ ਹਕੂਮਤ ਨੇ ਲਾਹੌਰ ਜਹਾਂਗੀਰ ਨੇ ਸੱਦਿਆ ਸੀ ਤੇ ਪਾਤਸ਼ਾਹ ਜੀਆਂ ਨੇ ਕਿਹਨਾਂ ਨੂੰ ਥਾਪੜਾ ਦਿੱਤਾ? baba budha ji ਬ੍ਰਹਮ ਗਿਆਨੀ ਨੂੰ। ਬੋਲੋ, ਕਿਹਨਾਂ ਨੂੰ ਭੇਜ ਦਿੱਤਾ? ਬਾਬਾ ਕਹਿੰਦੇ ਤੁਸੀਂ ਜਾਓ, ਬਸ ਤੁਸੀਂ ਜੋ ਕਹੋਗੇ ਉਹੀ ਹੋਏਗਾ। ਮੈਂ ਬਹੁਤੀ ਨਹੀਂ ਕਿ ਇਹ ਸਮਾਂ ਬੜਾ ਲਿਮਟ ਦਾ ਹੈ, ਮਿੰਟ ਦਸ ਰਹਿੰਦੇ ਨੇ, ਅਜੇ ਕਥਾ ਰਹਿੰਦੀ। ਤੇ ਭੇਜ ਦਿੱਤਾ। ਤੇ ਜਿਸ ਵੇਲੇ ਜੋ ਜੋ ਉਹਨਾਂ ਨੇ ਪ੍ਰੀਖਿਆ ਤੇ ਜੋ ਜੋ ਪੁੱਛਿਆ ਤੇ ਸਾਰੇ ਉੱਤਰ ਬਾਬਾ ਜੀਆਂ ਨੇ, ਉਹ ਦੇਖਣ ਵੀ ਇਹ ਤਾਂ ਐਡਾ ਕੋਈ ਵਿਦਵਾਨ ਨਹੀਂ ਹੋਣਾ, ਮਾੜਾ ਜਿਹਾ ਮੰਡਾਸਾ ਜਿਹਾ ਤਾਂ ਮਾਰਿਆ ਹੈ। ਪਰ ਜਿਸ ਵੇਲੇ ਭਰੀ ਸਭਾ 'ਚ ਤੇ ਚੰਗੇ ਚੰਗੇ ਵਿਦਵਾਨਾਂ 'ਚ ਤੇ ਵਜ਼ੀਰਾਂ ਮੰਤਰੀਆਂ ਦੇ ਵਿੱਚ ਇੱਕ ਇੱਕ ਗੱਲ ਦਾ ਜਵਾਬ ਦਿੱਤਾ ਤੇ ਫਿਰ ਕਹਿਣ ਲੱਗਿਆ ਕਿ ਵਾਕਈ ਜਿਨ੍ਹਾਂ ਦੇ ਸਿੱਖ ਹੀ ਐਡੇ ਐਡੇ ਅੰਦਰੋਂ ਵਿਦਵਾਨ ਤੇ ਉੱਚੇ ਹਨ, ਉਹਨਾਂ ਦਾ ਗੁਰੂ ਕਿੱਡੀ ਕੁ ਵਿਦਵਤਾ, ਪਰ ਅੰਦਰ ਦਵੈਸ ਸੀ। ਪਰ ਫਿਰ ਮਹਾਰਾਜੀਆਂ ਨੇ ਤੇ ਧੋ ਕੇ ਹੀ ਆਉਣੀ ਸੀ ਨਾ, ਭਲਾ ਕਰਕੇ ਹੀ ਆਉਣਾ ਸੀ ਨਾ। ਤੇ ਜਿਸ ਵੇਲੇ ਉੱਥੋਂ ਤੁਰਨ ਲੱਗੇ ਤੇ ਕਹਿੰਦੇ ਇੱਕ ਪ੍ਰੀਖਿਆ ਹੋਰ ਕਰ ਲਓ। ਤੇ ਕਹਿਣ ਲੱਗੇ ਕਿ ਦੇਖੋ ਤੁਸੀਂ ਗੁਰੂ ਪਾਤਸ਼ਾਹ ਦੇ ਭੇਜੇ ਹੋਏ ਆਏ ਐ, ਅਸੀਂ ਸਤਿਕਾਰ ਨਾਲ ਤੁਹਾਨੂੰ ਹੁਣ ਤੋਰਨਾ ਹੈ, ਬਾਕੀ ਜੋ ਦੇਣਾ ਸੀ ਤੇ ਇੱਕ ਭੇਟਾ ਹੋਰ ਤੁਹਾਨੂੰ ਦੇਣੀ ਹੈ ਅਸੀਂ। ਤੇ ਕਹਿੰਦੇ ਜਿਹੜੀ ਭੇਟਾ ਹੀ ਦੇਣੀ ਹੈ ਉਹ ਤਾਂ ਭਾਈ ਜ਼ਰੂਰ ਲਿਜਾਵਾਂਗੇ। baba budha ji ਕਹਿਣ ਲੱਗੇ ਕੀ ਹੈ, ਜੋ ਭੇਟਾ ਦਓਗੇ ਨਾ ਉਹ ਜ਼ਰੂਰ। ਤੇ ਤੰਬੇਲੇ ਦੇ ਵਿੱਚ ਇੱਕ ਅੜਬ ਘੋੜੀ ਸੀ ਜਿਹਦੇ ਉੱਤੇ ਜਹਾਂਗੀਰ ਦਾ ਕੋਈ ਵੀ ਚਾਲਕ ਉਹਨੂੰ ਚਲਾ ਨਹੀਂ ਸਕਿਆ, ਜੋ ਚੜ੍ਹਦਾ ਸੀ ਪਲਟਾ ਕੇ ਛੁੱਟਣ ਯਤਨ ਕਰ ਲਿਆ ਪਰ ਉਹ ਘੋੜੀ ਬੇਗ ਤੇ ਨਹੀਂ ਆਈ, ਚਲੀ ਨਹੀਂ। ਕਹਿੰਦੇ ਗੁਰੂ ਘਰ ਦੀ ਨਰਾਦਰੀ ਤਾਂ ਹੋਊਗੀ, ਜਿਸ ਵੇਲੇ ਘੋੜੀ ਬਾਬਾ ਜੀ ਨੂੰ ਦਾਂਗੇ, ਕਹਾਂਗੇ ਕਿ ਬਾਬਾ ਜੀ ਤੁਸੀਂ ਘੋੜੀ ਤੇ ਬਹਿ ਕੇ ਚੱਲ ਜਾਵੋ। ਬਾਬਾ ਜੀ ਬੈਠਣ ਲੈਣਗੇ, ਬੁੱਢੇ ਹੈਗੇ ਨੇ, ਤਾਂ ਉਹਨੇ ਪਲਟਾ ਕੇ ਥੱਲੇ ਸੁੱਟ ਦੇਣੇ ਆ ਤੇ ਆਪੇ ਗੁਰੂ ਘਰ ਦੀ ਸ਼ਕਤੀ ਦਾ ਪਤਾ ਲੱਗ ਜੂਗਾ ਕਿੰਨੀ ਕੁ ਸ਼ਕਤੀ ਹੈ ਗੁਰੂ ਨਾਨਕ ਦੇ ਘਰ 'ਚ। ਭਾਈ ਕਹਿੰਦੇ ਬੜਾ ਸ਼ਕਤੀ ਵਾਲਾ ਘਰ ਹੈ। ਘੋੜੀ ਦੇ ਦਿੱਤੀ ਹੈ ਬਾਬਾ ਜੀਆਂ ਨੂੰ। badshah ਦੇ ਨਾਲ baba budha ji ਗੱਲਾਂ ਕਰਦੇ ਹਨ। ਘੋੜੀ ਦਾ ਮੂੰਹ ਤਾਂ ਅੰਮ੍ਰਿਤਸਰ ਵਾਲੇ ਪਾਸੇ ਨੂੰ ਹੈ, ਪਰ ਬਾਬਾ ਜੀਆਂ ਦਾ ਉਹਦੇ ਪਿਛਲੇ ਪਾਸੇ ਨੂੰ ਜਿੱਧਰ badshah ਖੜਾ ਸੀਗਾ, ਪਿਛੋਕੜ ਵਾਲੇ ਪਾਸੇ ਨੂੰ। ਗੱਲਾਂ ਕਰਦੇ ਕਰਦੇ ਤੇ ਬਾਬਾ ਜੀ ਕਹਿੰਦੇ ਫੇਰ ਹੁਣ badshah ਅਸੀਂ ਚੱਲਦੇ ਹਾਂ।
ਹੈ ਨਾ ਜੀ, ਸਮਾਂ ਹੋਣ ਡਿਆ ਤੇ ਅਸੀਂ ਚੱਲਦੇ ਹਾਂ। ਤੇ ਉਹਨਾਂ ਨੇ ਫਿਰ ਮਸ਼ਕਰੀ ਜੀ ਕੀਤੀ, ਪਰ ਸੰਤਨ ਸੇਤੀ ਮਸ਼ਕਰੀ ਕੁਲ ਡੋਬਣ ਕੀ ਰੀਤ, ਭਾਗਵਾਨ ਸੇਵਾ ਕਰਨ ਹੁਜਤਾ ਕਰਨ ਪਲੀਤ। ਭਈ ਸੰਤ ਸਤਾਏ ਕਰਨੀ ਕਾਚਾ, ਸੁਖ ਨਾਹੀ ਤੇ ਮਾਨਸ ਬਾਚਾ। ਉਹ ਸੁੱਖ ਨਹੀਂ ਸੁੱਖ ਨਾ ਪਾਇਨ ਮੁਗਧ ਨਰ ਸੰਤ ਨਾਲ ਖਹੰਦੇ। ਇਹ ਬੈਰ ਕਰ ਨਿਰਵੈਰ ਨਾਲ ਧਰਮ ਨਿਆਏ ਪਚੰਦੇ, ਪੇੜ ਮੰਡਾਹੂੰ ਕਟਿਆ ਤਿਸ ਡਾਲ ਸ਼ਕੰਦੇ। ਤੋ ਐਸਾ ਜਿਸ ਵੇਲੇ ਬਾਬਾ ਜੀਆਂ ਨੂੰ ਕਹਿੰਦੇ ਉੱਤੇ ਬਹਿ ਜਾਓ ਕਿ ਇਹ ਬਹਿੰਦੇ ਤੇ ਪਲਟਾ ਲੱਗ ਜਾਣਾ ਹੈ, ਬੁੱਢੇ ਹੈਗੇ ਨੇ, ਉਹਨਾਂ ਦੇ ਇਹੀ ਸੀ ਮਨ 'ਚ। ਤਾਂ ਬਾਬਾ ਜੀ ਬੈਠਣ ਲੱਗੇ ਤੇ ਹਕੂਮਤ ਕੀ ਕਹੇ, ਐ ਬਾਬਾ ਐ ਬਾਬਾ, ਪਹਿਲੇ ਮੂੰਹ ਆਪਣਾ ਘੋੜੀ ਦੇ ਮੂੰਹ ਵੱਲ ਸਿੱਧੇ ਹੋ ਕੇ ਬੈਠੋ। ਕਹਿੰਦੇ ਸਿੱਧਾ ਹੀ ਆ, ਸਿੱਧੀ ਜਾਊ ਇਹ। ਦੇਖੋ ਆਪਣੇ guru ਤੇ ਮਾਣ ਹੈ ਕਿ ਮੇਰੇ guru ਨੇ ਬਚਨ ਕਿਹਾ ਸੀ ਜੋ ਕਹੇਗਾ ਉਹੀ ਹੋਏਗਾ। ਤੇ ਪਿੱਛੇ ਨੂੰ ਮੂੰਹ ਹੈ, ਜਿਸ ਤਰ੍ਹਾਂ ਘੋੜੀ ਦੇ ਪਿਛਵਾੜੇ ਨੂੰ ਮੂੰਹ ਸੀ, ਬਾਬਾ ਜੀਆਂ ਨੇ ਰਕਾਬ ਤੇ ਪੈਰ ਰੱਖਿਆ ਤੇ ਉੱਤੇ ਬਹਿ ਗਏ ਤੇ ਮੂੰਹ ਪਿੱਛੇ ਨੂੰ ਹੈ ਤੇ ਘੋੜੀ ਨੇ ਜਾਣਾ ਅੱਗੇ ਨੂੰ ਹੈ। ਤਾਂ ਬਸ ਜਿਸ ਵੇਲੇ ਬੈਠੇ, ਜਿਹੜੇ ਬੈਠੇ ਦੇਖਿਆ ਤੇ ਦੇਖਿਆ ਘੋੜੀ ਤਾਂ ਹਿੱਲੀ ਨਹੀਂ। ਇਤਨਾ ਨਾਮ ਅਭਿਆਸ ਤੇ ਧੰਨ ਗੁਰੂ ਨਾਨਕ ਧੰਨ ਤੇ ਛੇ ਗੁਰੂ ਨਾਨਕ ਜਿਨ੍ਹਾਂ ਨੇ ਆਪਣੇ ਪਿਆਰ ਦੇ ਨਾਲ ਜਿੱਤ ਲਏ ਹੋਣ, ਤੇ ਸਾਰੇ baba budha ji ਦਾ ਸਤਿਕਾਰ ਤੇ ਗੁਰਗੱਦੀਆਂ ਦੇ ਤਿਲਕ ਜਿਨ੍ਹਾਂ ਤੋਂ ਲਵਾਉਂਦੇ ਹੋਣ, ਐਡੀ ਸੇ ਪਾਤਸ਼ਾਹ ਨੇ ਮਿਹਰ ਜਿਨ੍ਹਾਂ ਦੇ ਕੋਲ ਖਜ਼ਾਨਾ ਤੇ ਇਤਨਾ ਅੰਦਰ ਠੰਡਾ ਹੋਵੇ, ਉਹ ਜਿਹੜੇ ਘੋੜੀ ਦੇ ਉੱਤੇ ਬੈਠੇ ਘੋੜੀ ਨੂੰ ਤਾਂ ਸ਼ਾਂਤੀ ਆ ਗਈ। ਬੋਲੋ ਘੋੜੀ ਨੂੰ ਸ਼ਾਂਤੀ ਆ ਗਈ। ਤਾਂ ਬਾਬਾ ਜੀ ਪਿੱਛੇ ਨੂੰ ਉਹ ਦੇਖਣ ਤਾਂ ਬਾਬਾ ਜੀਆਂ ਨੇ ਇੰਨਾ ਹੀ ਆਖਿਆ, ਕਹਿੰਦੇ ਚੱਲ ਭਾਗਾਂ ਵਾਲੀਏ, ਹੁਣ ਗੁਰਾਂ ਦੇ ਚਰਨਾਂ 'ਚ ਹੀ ਚੱਲ ਕੇ ਖੜੀ। ਬੋਲੋ ਪਈ ਉਹ ਉਸੇ ਤਰ੍ਹਾਂ ਹੀ ਫਿਰ ਗਈ ਆ। ਮਤਲਬ ਬ੍ਰਹਮ ਗਿਆਨੀ ਕੀ ਮਿੱਤ ਕੌਣ ਬਖਾਨੈ। ਹਾਂਜੀ।